ਏਦਾਂ ਤੇਰੇ ਕਦੀ ਏਦਾਂ ਨਹੀਂ ਹੁੰਦਾ ਜਦ ਕੋਈ ਕਰਦਾ।
ਲਓ ਜੀ ਭਵਨ ਨੇ ਚੁੱਕ ਲਿਆ।
ਹੁੰਦੀ ਤੇ ਹੁੰਦੀ ਨਹੀਂ
ਹਮ ਹੈ?
ਯਾਰ ਨਹੀਂ ਹੁੰਦੀ ਉਹਨੇ।
ਚ ਬੱਚਾ ਸਾਫ਼ ਕਰਦੇ ਹੋਏ।
ਲਾਉਣੀ ਪੈਣੀ ਉਹਨੇ ਕੱਟਣੀ ਹੈ।
ਕਹਿੰਦਾ ਖੁਰਪੀ ਨਾ?
ਤੇ
ਖੁਰਪੀ ਕਿੱਥੇ ਮੈਂ
ਖੁਰਪੀ ਉਧਰ ਹੀ ਪਈ ਹੈ ਡੰਗਰਾਂ ਵੱਲ।
ਮੋਟਾ ਮੋਟਾ ਲਾਓ ਨਾ।
ਮੈਂ ਮੈਂ ਖੁਰਪੀ
ਕਿੰਨਾ ਟਾਈਮ ਲਾਓਗੇ ਚਬੱਚਾ ਸਾਫ਼ ਕਰਨ ਦੇ ਵਿੱਚ?
ਕਿੰਨਾ ਟਾਈਮ ਲੱਗੂਗਾ ਫੜਾ ਇੱਕ ਮਿੰਟ। ਮੇਰੀ ਗੱਲ ਸੁਣ ਨਾ ਉਹ ਦੂਜਾ ਨਾਲੀ ਇੱਕ ਵਾਰੀ ਸਾਨੂੰ ਫੜਾ ਦੇ ਨਾਲੀ ਵੀ ਚਾਹੀਦੀ ਨਾਲ ਨਾਲ।
ਲੈ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਮੁਹੱਈਆ ਕਰਾ ਕੇ ਦੇਵਾਂ।
ਨਹੀਂ ਨਹੀਂ ਨਾਲੀ ਕਿਉਂਕਿ ਉਹਦਾ ਫੜਾ ਓਏ ਆਹ ਮਾਰ ਤੂੰ ਥੱਲੇ ਇੱਥੇ।
ਬਰੱਸ਼। ਇੱਕ ਵਾਰ ਖੁਰਚ ਲਾ ਨਾ ਜਿੰਨਾ ਖੁਰਚਣਾ ਵਾ ਤੇ ਮੁੜ ਕੇ ਇੱਕ ਵਾਰ ਫਿਰ ਪੈ ਫਿਰ ਨਾਲੀ ਪਾ ਕੇ ਪਾਣੀ ਪੂਣੀ ਐ ਚੰਗੀ ਤਰ੍ਹਾਂ ਵੱਜਾ ਤੇ ਫਿਰ ਨਿਕਲ ਜੂਗਾ। ਨਾਲੇ ਸੁੱਕ ਜੂਗਾ ਬੰਬੀ ਵਾਲੀ ਬੱਤੀ ਤੇ ਚਲੋ ਭਲਕੇ ਆਉਣੀ ਆ।
ਪੱਤੀ ਵਾਲਾ ਤਾਂ ਕੋਈ ਪਤਾ?
ਆਹ ਨਹੀਂ ਹੈ ਤੇ ਗੱਲ ਇਹ ਵੀ ਠੀਕ ਹੈ। ਕਿਸੇ ਬੰਨੇ ਫਾਲਟ ਤੇ ਦੇ ਵੀ ਦਿੰਦੇ ਆ ਮੁੜ ਕੇ। ਘਰੋੜ ਕੇ ਮਾਰ ਹਾਂ ਜਰਾ। ਚੰਗੀ ਤਰ੍ਹਾਂ ਜ਼ੋਰ ਹਾਂ ਏਦਾਂ।
ਆ ਰਾੜ ਜੀ ਕੱਢ ਬਾਹਰ। ਜਾ ਇੱਕ ਹੱਥ ਨਾਲ ਕੱਢ ਕੇ ਵਿਖਾ ਦੇ।
ਲੈ ਇਹ ਕਿੰਨੀ ਕੁ ਭਾਰੀ ਆ।
ਖੁਰਪੀ ਜੀ ਮੈਨੂੰ ਦੇ ਦੋ।
ਪਾਪਾ ਜੀ ਦਾ ਮੂੰਹ ਨਹੀਂ ਸੰਗਾ ਦੀ ਸੇਵਾ ਕਰਨ ਦਾ।
ਆਜੋ ਆਜੋ ਜੀ।
ਆਵੇ ਉਠਾਏ ਆ ਜਵਾਨ। ਉੱਠ ਕੇ।
ਨਾ ਬਣਾ ਵੀਡੀਓ।
ਕਿਆ?
ਦੱਸਣ ਜ਼ਿਆਦਾ ਵੀਡੀਓ ਨਾ ਬਣਾ।
ਬੰਦ ਕਰੀ ਇਹਨੂੰ ਇੱਕ ਮਿੰਟ।
ਚਿਲ ਮਾਰੇਂਗੇ ਚਿਲ।
ਲੈ ਫੜ ਓਏ।
ਕਿੰਨਾ ਗੰਦ ਨਿਕਲਣ ਡਿਆ ਵਿੱਚੋਂ। ਜਦੋਂ ਨਹਾਉਂਦਾ ਸੀ ਨਾ ਭਵਨ ਤਿਲਕਦਾ ਸੀ ਕਿਉਂ ਭਵਨ?
ਹੂੰ ਬੜੀ ਜਾਦੀ ਬੜੀ
ਕਿੰਨੀ ਕੁ ਤਿਲਕਦੀ ਸੀ? ਹਾਂ ਸਾਲ ਪਿੱਛੋਂ ਇਹਦੀ ਸਫਾਈ ਹੁੰਦੀ ਆ ਤੇ ਬੱਚੇ ਦੀ ਵੀ।
ਉਹ ਸੀ
ਮੈਂ ਸਾਡੇ ਤੇ ਕੋਈ ਇੰਨੇ ਪੈਸੇ ਦਿੰਦਾ ਨੀ ਇੱਧਰ।
ਹੁਣ ਨਹੀਂ ਕੋਈ ਹਨਾ।
ਹੈਂ?
ਹੁਣ ਨਹੀਂ ਤਿਲਕਦਾ ਵਿੱਚ
ਹਾਂ ਨਹੀਂ ਉਹਨੇ ਵੀ ਤਿਲਕਣ ਨੀ ਹੈਗੀ ਹੁਣ ਐ ਸਫਾਈ ਹੋ ਗਈ ਹੈ। ਸਾਲ ਪਿੱਛੋਂ ਇਹਦੀ ਵੀ ਸਫਾਈ ਹੁੰਦੀ ਆ।
ਮੈਂ ਤਾਂ ਮਹਿੰਗੀਆਂ ਹੁੰਦੀਆਂ ਵਾਂ।
ਤੇ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਉਸ ਤਰ੍ਹਾਂ ਚਲੋ ਵੀ ਕੀ ਕਰਨੀ ਹੁੰਦੀ ਸਫਾਈ।
ਨਾਲ ਚ ਕਿਹੜਾ ਕਿਸੇ ਨੇ ਨਹਾਉਣਾ ਹੁੰਦਾ।
ਤੇ ਆ ਨਹੀਂ ਉਹ ਤਾਂ ਪਾਣੀ ਖੜਾ ਰਹਿੰਦਾ ਨਾ ਜੋ ਖੜਾ ਰਹਿੰਦਾ ਤੇ ਫਿਰ ਗੰਦਾ ਹੋ ਜਾਂਦਾ ਵਾ ਭਾਵੇਂ ਕਿੰਨਾ ਵੀ ਇਹਨੂੰ ਸਾਫ਼ ਕਰਕੇ ਰੱਖੋ।
ਮੁੱਟੇ ਘਟਾ ਪੈ ਜਾਂਦਾ ਨਾ ਬਾਹਰੋਂ।
ਹੂੰ ਮਿੱਟੀ ਘੱਟਾ ਨੇਰੀਆਂ ਦਾ ਤੇ ਪਸ਼ੂਆਂ ਦਾ ਆਪਾਂ ਕਰਦੇ ਰਹਿੰਦੇ ਆ ਠੀ ਦਹੀ ਦੀ ਤੇ ਉਹ ਵੀ ਹੋ ਜਾਂਦਾ ਵਾ ਸਾਫ਼ ਗੰਦਾ।
ਮੈਂ ਕਰੀ ਆ ਨਾਲੀ ਉੱਥੇ ਕਰ ਓਏ। ਆ ਨਾਲੀ ਫੜ ਉੱਥੋਂ ਵਿੱਚ ਕਰ ਦੇ ਬੋਕਾ ਮਾਰਾ ਵਿੱਚ।
ਹੂੰ।
ਪਰਾਂ ਫੜਾ ਉੱਥੇ ਪਰਾਂ ਕਰ।
ਤੇਜ਼ਾਬ ਇੰਨਾ ਬੜਾ ਪਾ ਲਿਆ ਇੰਨਾ ਰਹਿ ਗਿਆ ਬਸ।
ਉੱਧਰ। ਆ ਮੈਂ ਕੱਢਾਂ ਵਧੀਆ।
ਹੂੰ। ਆ ਵੀ ਕੱਢ ਦੇ ਗਾਰ ਜੀ ਇੱਥੋਂ ਇਹ ਵੀ ਬੜਾ ਗੰਦਾ ਕੀਤਾ ਖੁਰਾ ਜਿਹਾ।
ਹਾਂ ਹਾਂ ਕਰ ਦਿੰਦੇ
ਇਹ ਵੀ ਨਿੱਕਾ ਜਿਹਾ ਖੁਰਾ ਬਣਾਇਆ ਵਾ ਤੇ ਚੱਲ ਵਧੀਆ ਪੈਰ ਪੂਰ ਧੋਣ ਨੂੰ ਉਹਨਾਂ ਦੇ। ਮਿੱਟੀ ਨਾਲ ਲਬੇੜ ਲਬੇੜ ਕੇ ਲਿਆਉਂਦੇ ਹੁੰਦੇ।
ਕਈ ਪਾਸੇ ਕਰੀ।
ਇਹ ਪਾਣੀ ਖਲੋ ਜਾਂਦਾ ਨਾ ਇੱਥੇ ਕਿਤੇ ਨੂੰ ਹੈਂ।
ਕਈ ਪਾਸੇ ਕਰੀ
ਇਹਨਾਂ ਨੇ ਖਲੋਂਦਾ ਨਹੀਂ
ਪਵਨ ਕਈ ਫੜ।
ਖਲੋਂਦਾ ਨਹੀਂ
ਹੂੰ।
ਕਈ ਤੇ ਬਾਲਟੀ ਪਾਸੇ ਕਰਦੇ।
ਇਹ ਉਹ ਕੀ ਕਹਿੰਦੇ ਇਹਨੂੰ?
ਇਹ ਇੱਥੋਂ ਹੈਗੇ ਤੇ ਤਿਲਕਣਾ ਵੇ
ਆਹੋ ਆਹ ਪਣਾ ਜਿਹਾ ਰਹਿ ਗਿਆ ਮਾੜਾ ਜਿਹਾ।
ਕਿਹੜਾ?
ਆਹ ਗਾੜੀ ਜੇ। ਇਹਦਾ ਬੁਰਸ਼ ਫੇਰੋ ਚੰਗੀ ਤਰ੍ਹਾਂ ਤਾਰਾਂ ਵਾਲਾ।
ਬੰਦ ਕਰ ਮੋਟਰ ਨੂੰ।
ਹੈਂ?
ਜਾਂ ਪਾ ਲਿਆ।
ਆਹੋ।
ਮੂੰਹ ਬੰਦ ਕਰ ਦੇ
ਖੜੀ ਮੋਟਰ ਬੰਦ ਕਰ ਦੋ।
ਬੰਦ ਕਰ ਦਿੰਦੇ ਆ ਗਿਆ।
ਤੁਰ ਪਏ ਭਾਊ ਪੱਠੇ ਲੈਣ। ਪਿੱਛੇ ਭੱਜਦੇ ਇਹ ਵੀ ਕਿੱਦਾਂ ਭਜਾਉਂਦੇ।